ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਸਾਡਾ ਛੋਟਾ ਭਰਾ ਨੋਇਡਾ ਤੋਂ ਆਇਆ ਹੋਇਆ ਹੈ ਤੇ ਉਹ ਕਹਿੰਦਾ ਵੀ ਅੱਜ ਫਾਰਮ ਤੇ ਜਾਣਾ ਨਾਲ, ਤੁਸੀਂ ਰੋਜ਼ ਜੋ ਐਕਸਪੀਰੀਅੰਸ ਕਰਦੇ ਜੇ ਮੈਂ ਵੀ ਕਰਨਾ, ਅੱਜ ਮੈਂ ਤੁਹਾਡੀ ਵੀਡੀਓ ਦੇਖਦਾ। ਦਿੱਲੀਓਂ, ਬੰਬਿਓਂ ਜਾਂ ਆਉਂਦੇ ਨੇ ਨਾ ਮੈਟਰੋ ਸਿਟੀਜ਼ ਦੇ ਵਿੱਚੋਂ ਗੈਸਟ, ਗੈਸਟ ਵੀ ਮਤਲਬ ਇੱਥੋਂ ਦੇ ਹੀ ਨੇ, ਪਰ ਜਦੋਂ ਉੱਥੇ ਨੌਕਰੀਆਂ ਜਾਂ ਜ਼ਿੰਦਗੀ ਕਹਿ ਲਓ ਕਿ ਸ਼ਿਫਟ ਹੋ ਜਾਂਦੀ ਹੈ ਉਹਨਾਂ ਦੀ, ਉਹ ਫਿਰ ਸਾਨੂੰ ਆਪ ਨੂੰ ਫਾਰਮ ਇੰਨਾ ਚੰਗਾ ਲੱਗਦਾ। ਤੁਸੀਂ ਸੋਚੋ ਵੀ ਉਹਨਾਂ ਨੂੰ ਇਹ ਆਬੋ ਹਵਾ, ਇਹ ਖੁੱਲੀ ਜਿਹੜੀ, ਉਹ ਕਿੰਨਾ ਕੁ ਆਉਂਦਾ ਹੋਊਗਾ ਤੇ ਮੋਹ ਇਹਨਾਂ ਚੀਜ਼ਾਂ ਦਾ। ਉਹ ਆਫ ਰੋਡਿੰਗ, ਟਰੈਕਟਰ ਚਲਾਉਣਾ, ਇਹ ਆਮ ਹੈ ਤਾਂ ਆਮ ਗੱਲਾਂ ਨੇ, ਪਰ ਉਹਨਾਂ ਦੀ ਥਾਂ ਤੇ ਹੋ ਕੇ ਵੇਖੀਏ ਤੇ ਉਹ ਉਹ ਕੁਛ ਕਹਿ ਲਓ ਕਿ ਕੁਛ ਪਲ ਜਾਂ ਕੁਛ ਦਿਨ ਇੱਥੇ ਆ ਕੇ ਇਹੋ ਜਿਹੇ ਗੁਜ਼ਾਰ ਕੇ ਉਹ ਲਾਈਫ ਟਾਈਮ ਮੈਮਰੀਜ਼ ਬਣਾਉਂਦੇ ਜੀ। ਉਹੀ ਰੂਟੀਨ ਦੀਆਂ ਮੁੰਡਿਆਂ ਵਾਲੀਆਂ ਗੱਲਾਂ ਕਿ ਮੈਂ ਥੱਲੇ ਖਲੋਤਾ ਹਾਂ ਤੇ ਹਜੇ ਹੁਣ ਇਹ ਤਿਆਰ ਹੋਣਾ ਸ਼ੁਰੂ ਹੋਏ। ਹੁਣ ਹੈਲੋ ਗਾਇਜ਼ ਕਰਾਂ ਵਲੋਗਾਂ ਵਾਲਿਆਂ ਨੂੰ?
ਨਹੀਂ ਨਹੀਂ, ਰਹਿਣ ਦੋ।
ਇੱਕ ਆ ਜੇ, ਇੱਕ ਆ ਜੇ। ਹੁਣ ਅਸੀਂ ਫੇਰ ਸ਼ਹਿਰ 'ਚ ਚੱਲੇ ਆ। ਬਹੁਤ ਪਰੇਸ਼ਾਨੀਆਂ ਦੇ ਮਾਰੇ ਹੋਏ ਕਾਰਪੋਰੇਟ ਮਜ਼ਦੂਰ ਨੇ ਤੇ ਕੁਝ ਕੰਮ ਨਿਕਲ ਆਏ, ਕੁਝ ਖਾਣ ਪੀਣ ਨੂੰ ਲੈ ਲਈਏ ਤੇ ਫਿਰ ਸ਼ਾਇਦ ਅਸੀਂ ਆਪਣੀ ਡੈਸਟੀਨੇਸ਼ਨ ਵੱਲ ਵਧ ਜਾਂਗੇ ਸ਼ਹਿਰ ਚੋਂ ਨਿਕਲ।
ਕਲਾੜੀ ਖਾਈ ਕਲਾੜੀ?
ਕਿੱਥੇ ਮਿਲਦੀ?
ਇਹਨੇ ਵਿੱਚ ਆ ਗਿਆ।
ਇਹਨੇ ਕੋ ਨਾਂ ਇਹੋ ਜਿਹਾ ਲੈਣਾ ਹੁੰਦਾ ਜਿਹੜਾ ਪਤਾ ਹੀ ਨਾ ਲੱਗੇ ਕੀ।
ਲਾ ਐ ਨਹੀਂ ਨਾ ਬੰਦ।
ਲਓ ਜੀ, ਤੁਹਾਡੇ ਸਾਰਿਆਂ ਦੋ ਤਿੰਨ ਮਿੰਟ ਖਰਾਬ ਕਰਨ ਦੇ ਤੇ ਆਪਣੇ ਦੋ ਤਿੰਨ ਘੰਟੇ ਖਰਾਬ ਕਰਨ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਕਿ ਰਾਹ 'ਚ ਜੇਠੂ ਵਾਲੋਂ ਕੁਝ ਖਾ ਲਾਂਗੇ। ਹੁਣ ਇੱਥੇ ਵੀ ਪਤਾ ਨਹੀਂ ਵੀ ਸਾਡੀ ਫੇਰ ਡਿਸੀਜਨ ਬਦਲ ਜੇ, ਪਰ ਇੱਕ ਵਾਰ ਗੱਡੀਆਂ ਹੀ ਮੋੜ ਲਈਆਂ। ਉਹ ਸਾਰਾ ਰਾਹ ਹੀ ਟੁੱਟ ਗਿਆ ਤੇ ਉਹ ਹੜ 'ਚ ਉਦੋਂ ਤੇ ਹੋ ਹੀ ਜਾਣਾ ਤੇ। ਅੱਛਾ, ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਪਿੰਡ ਆਪਣੀਆਂ ਪੈਲੀਆਂ 'ਚ ਤੇ ਇੱਥੇ ਥੋੜਾ ਜਿਹਾ ਹੀ ਉਹ ਪਿੱਛੇ ਪਿੱਛੇ ਹੀ ਪਿੱਛੇ। ਹੁਣ ਆਪਾਂ ਨਾਰੀਅਲ ਪਲੇਸ ਕਰਨ ਲੱਗੇ ਆ। ਨਾਰੀਅਲ ਪਲੇਸ, ਉਹ ਤੇਰਾ ਉਹ ਤੇਰਾ ਭਲਾ ਉਹਦਾ। ਅੱਛਾ, ਚੱਲ ਚੱਲ। ਚਲੋ ਚਲੋ। ਪਤਾ ਪਹਿਲਾਂ ਮੈਂ ਤੈਨੂੰ ਥੋੜਾ ਗਾਈਡ ਕਰਦਾ ਵੀ ਕੀ ਕਿਵੇਂ ਤੂੰ ਭਰਾ। ਮੁੰਡਿਓ, ਹਾਲੋ ਪੁਆਇੰਟ ਰਾਉਂਡ ਚੱਲਣ ਲੱਗਾ ਜੀ।
ਲਿਆ ਆ ਜਿਹੜੀ ਪੈਪਸੀ ਵਾਲਾ ਨਹੀਂ, ਇਹ ਪਾਟਾ ਹੀ ਇਹ ਵੀ ਆ। ਜੱਟ ਦਾ ਨਿਸ਼ਾਨਾ ਐਵੇਂ ਨਾ ਜਾਣਿਓ। ਬਣੀ ਜਾਣ ਦੀ ਵੀਡੀਓ ਆ। ਪਹਿਲਾ ਨਿਸ਼ਾਨਾ ਪੁਆਇੰਟ ਟੂ ਟੂ ਦਾ, ਉਹ ਨਾਰਮਲ ਰਾਉਂਡ ਦਾ ਹੀ, ਤੇ ਦੂਜਾ ਹੈਗਾ ਆ, ਇਹ ਹੈਗਾ ਨਾਰੀਅਲ ਦੀ ਖੋਪੜੀ, ਵੇਖੋ ਪਾੜਤੀ ਆਪਾਂ, ਹੋਲੋ ਪੁਆਇੰਟ। ਹੁਣ ਇਦਾਂ ਤੇ ਦਿਖਣਾ ਨਹੀਂ, ਪਰ ਇਹਨੇ ਪੂਰਾ ਉਧੇੜ ਕੇ ਰੱਖਿਆ ਕੰਮ ਦੋਵੇਂ ਪਾਸਿਓਂ। ਸੋ ਵੇਖ ਲਓ, ਐਡੀ ਮੋਟੀ ਇਹਦੀ ਛਿੱਲ ਆ ਤੇ ਗੋਲੀ ਪਤਾ ਨਹੀਂ ਕਿੱਥੇ, ਪਰ hollow point is a strong round, bro. ਇੱਧਰ ਨੂੰ ਰੱਖ ਮੰਨਦੇ ਹੀ ਆ।
ਚੱਲ ਚੱਲ, ਠੀਕ ਆ।
ਉਹ ਗੋਲੀ ਉਹ ਇੱਕ।
ਠੀਕ ਹੈ ਭਾਜੀ, ਫਿਰ ਮੈਂ ਘਰ ਆ ਕੇ ਸਰਚ ਕੀਤੀ।
ਹਾਂ।
ਮੈਂ ਇਹਦਾ ਲਾਈਫ ਟਾਈਮ ਟੈਕਸ ਆ, ਮਤਲਬ ਐਲ ਲਾਈਫ ਟਾਈਮ।
ਲਓ ਜੀ, ਹੁਣ ਆ ਗਏ ਅਸੀਂ ਮੋਟਰ ਤੇ, ਤੇ ਮੁੰਡਾ ਸਪੈਸ਼ਲੀ ਟਰੈਕਟਰ ਦੀ ਰਾਈਡ ਲੈਣ ਆਇਆ। ਸਟਾਰਟ ਹੁੰਦਾ ਆਹ ਵਾ ਇਹਦਾ ਸੁੱਚ, ਠੀਕ ਹੈ, ਇਹਨੂੰ ਲਾ ਕੇ ਜਿਵੇਂ ਟੀ ਜਿਹਾ ਆ, ਆ ਨਿਊਟਰਲ ਹੋ ਗਿਆ।
ਠੀਕ ਆ।
ਇਹ ਆ ਹੈਗਾ ਫੋਰਡ ਛੱਤੀ ਸੌ।
ਆ ਕਿਹੜਾ ਸਵਿਚ ਲਾਤਾ?
ਇਹ ਸੁੱਚ ਨਹੀਂ, ਇਹ ਰੇਸ ਆ।
ਅੱਛਾ।
ਰੇਸ ਪੈਰ ਨਾਲ ਨਹੀਂ ਨਾ ਹੁੰਦੀ ਇਹਦੀ। ਇਹ ਪੁਰਾਣਾ ਟਰੈਕਟਰ ਹੈ, ਮਤਲਬ ਇਹਨੂੰ ਆਪਾਂ ਹੁਣ ਰੀਫਰਬਿਸ਼ ਕੀਤਾ ਆ। ਤੇ ਆ ਹੈਗਾ ਇਹਦਾ ਪਹਿਲਾ ਗੇਅਰ ਇੱਥੇ ਤੇ ਦੂਜਾ ਇਹਦੇ ਨਾਲ ਬਿਲਕੁਲ, ਤੇ ਦੂਜੇ ਗੇਅਰ 'ਚ ਆਪਾਂ ਇਹਨੂੰ ਤੋਰ ਦੇਣਾ। ਹਾਈ ਪਿਆ ਹੁਣ।
ਕਲਚ।
ਆਹ ਵੇਖ ਇੱਧਰ, ਆਹ ਕਲੱਚ ਆ, ਆਹ ਇੱਧਰ ਬ੍ਰੇਕ, ਇਹ ਵਿਚਕਾਰੋਂ ਨੱਪਣੀਆਂ ਬ੍ਰੇਕਾਂ, ਨਹੀਂ ਤੇ ਇੱਕ ਪਾਸੇ ਦੀ ਲੱਗਦੀ।
ਠੀਕ ਠੀਕ।
ਠੀਕ ਹੈ। ਲਓ ਜੀ, ਰਾਈਡ ਸ਼ੁਰੂ ਹੋ ਗਈ ਆਪਣੀ, ਤੇ ਹੁਣ ਮੈਂ ਇਹਨੂੰ ਫੜਾਉਣ ਲੱਗਾ ਟਰੈਕਟਰ।
ਤੇ ਕੀ ਫਾਇਦਾ ਵਾ?
ਆਹੋ, ਉਹ ਤੇ ਫਿਰ ਉਹਦੀ ਉਹ ਸਵਿਸ ਵਾਲੀ ਗੱਲ ਤੇ ਖਤਮ ਹੋ ਗਈ।
ਮੈਂ ਤੇਰੇ ਦਿੱਲੀ ਭੇਜਦਾ ਨਾ।
ਲਓ ਜੀ, ਆਹ ਦਿੱਲੀ ਭੇਜੀ ਉਹਨੂੰ। ਮੁੰਡਾ ਸਾਡਾ ਨੋਇਡਾ ਵਾਲਾ ਜਿਹੜਾ, ਉਹ ਟਰੈਕਟਰ ਰਾਈਡ ਲੈਣ ਜਾ ਰਿਹਾ। ਰਜਤ, ਆ ਅੰਜੀਰ ਵੇਖ ਆਪਣੇ, ਪਰ ਇਹ ਇੱਥੇ ਨਹੀਂ ਉਹ ਸਾਈਜ਼ ਹੋਇਆ। ਓਏ ਇੱਧਰ ਰੱਖ। ਇਹ ਹੈ ਜੀ ਸਾਡਾ ਸਵਰਗ, ਜਿੱਥੇ ਮੈਨੂੰ ਇਕੱਲੇ ਨੂੰ ਨਹੀਂ, ਬਹੁਤ ਸਾਰੇ ਲੋਕਾਂ ਨੂੰ ਆ ਕੇ ਪੀਸ ਆਫ ਮਾਈਂਡ ਮਿਲਦਾ। ਸੋ ਮੇਰੇ ਦੋਸਤ ਜਦੋਂ ਵੀ ਆਉਂਦੇ ਆ, ਕੋਈ ਦੂਰ ਦਰਾਡਿਓਂ, ਕੋਈ ਬੰਬੇ ਵਾਲੇ, ਦਿੱਲੀ ਵਾਲੇ, ਜਾਂ ਮੋ ਮਤਲਬ ਜਿਹੜੇ ਵੀ ਤੋਂ ਦੂਰ ਹੋ ਕੇ ਬੈਠੇ ਨੇ ਕੁਝ ਸਮੇਂ ਲਈ, ਉਹ ਸਾਰਿਆਂ ਨੂੰ ਇੱਥੇ ਆ ਕੇ ਆਨੰਦ ਆਉਂਦਾ। ਤੇ ਮੈਨੂੰ ਆਪ ਨੂੰ ਖੁਦ ਸਭ ਤੋਂ ਵੱਧ ਆਨੰਦ ਆਉਂਦਾ ਜੇ ਕਿਸੇ ਆਏ ਗਏ ਦੀ ਆਓ ਭਗਤ ਕਰਦਾ, ਜਾਂ ਕਿਸੇ ਨੂੰ ਕੋਈ ਕਿਸੇ ਨੂੰ ਮਤਲਬ ਇੱਥੇ ਆ ਕੇ ਮੇਰੀ ਲੈਂਡ ਤੇ ਆ ਕੇ ਵਧੀਆ ਲੱਗਦਾ, ਤੇ ਮੈਨੂੰ ਉਹਦੇ ਨਾਲੋਂ ਵਧੀਆ ਲੱਗਦਾ। ਉਹ ਸਾਡਾ ਮੋਟਾ ਬੈਠਾ ਹੈ ਜੀ, ਮੇਰੇ ਪੈਟ ਦਾ ਨਾਂ ਆ, ਤੇ ਇਹ ਐਡਾ ਢੀਠ ਹੋ ਗਿਆ, ਇਹਨੂੰ ਆਵਾਜ਼ਾਂ ਮਾਰਨ ਨੇ ਆਉਣ ਨਹੀਂ ਡਿਆ। ਇੰਨਾ ਰਿਲੈਕਸ ਮੋਟਾ ਆ ਜਾ ਇੱਧਰ, ਮੋਟੇ ਆ ਜਾ, ਆ ਜਾ, ਆ ਜਾ ਪੁੱਤ ਮੇਰਾ। ਮੌਜ ਲੈਣ ਡਿਆ ਉਹਨੂੰ। ਇਹ ਖੁੱਲੇ ਮੈਦਾਨ 'ਚ ਮੈਂ ਭਜਾ ਕੇ ਵੇਖ ਲਾਂ ਇੱਕ ਵਾਰੀ। ਇਹ ਓਏ ਆ ਜਾ ਵਾਪਸ ਖਸਮਾ ਗਾ। ਇਹ ਬੰਦੇ ਸਾਡੇ ਨੂੰ ਹੁਣ ਪੈਲੀਆਂ ਦਿਖ ਪਈਆਂ ਖੁੱਲੀਆਂ ਤਾਂ ਉਹਨੂੰ ਮਜ਼ਾ ਆਉਣ ਡਿਆ, ਉਧਰ ਲਈ ਜਾਂਦਾ। ਉਹ ਰੇਸ ਦੇਣ ਦੀ ਲੋੜ ਨਹੀਂ, ਕਲੱਚ ਛੱਡ ਬਸ। ਆ ਜਾ, ਆ ਜਾ ਮੇਰਾ ਵੀ। ਆ ਗਈ ਜਾਚ, ਆ ਗਈ ਜਾਚ। ਛੱਲੀਆਂ ਸੁੱਕਣੇ ਧਰੀਆਂ ਜੀ, ਇਹ ਇਹਨੂੰ ਪਾਪਕੌਰਨਸ ਲਈ ਦੇਣੀਆਂ।
ਇਹਨੂੰ ਡੌਗ ਹਾਊਸ ਬਣਾ ਲਓ।
ਆ ਡੌਗ ਹਾਊਸ ਹੀ ਆ ਸਾਰਾ ਇਹਦਾ।
ਨਹੀਂ, ਵੱਖਰਾ ਬਣਾ ਲਓ ਨਾ, ਅੰਦਰ ਵਿਚਾਰਾ ਗੰਦਾ ਹੋਵੇ।
ਉਹ ਆਰਾਮ ਨਾਲ ਅੰਦਰ ਰਹਿੰਦਾ ਵਾ, ਡੌਗ ਹਾਊਸ ਚ ਰਹਿਣ ਡਿਆ।